ਲੀਡ ਬਰਕਰਾਰ ਰੱਖੀ ਹੈ। ਸੱਤਵੇਂ ਰਾਊਂਡ ਦੇ ਵੀ ਰੁਝਾਨ ਸਾਹਮਣੇ ਆਏ ਨੇ। ਆਮ ਆਦਮੀ ਪਾਰਟੀ ਸੱਤਵੇਂ ਰਾਊਂਡ ਦੇ ਵਿੱਚ ਵੀ ਅੱਗੇ ਚੱਲ ਰਹੀ ਹੈ। ਹਰਮੀਤ ਸਿੰਘ ਸੰਧੂ ਅਠਾਰਾਂ ਸੌ ਛੱਤੀ ਵੋਟਾਂ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇ, ਤਾਂ ਵੋਟਾਂ ਦਾ ਫਰਕ ਵੱਧ ਗਿਆ ਹੈ। ਅਠਾਰਾਂ ਸੌ ਛੱਤੀ ਦੇ ਫਰਕ ਦੇ ਨਾਲ ਅੱਗੇ ਚੱਲ ਰਹੇ ਨੇ ਹਰਮੀਤ ਸਿੰਘ ਸੰਧੂ। ਸਤਾਰਾਂ ਹਜ਼ਾਰ ਤਿੰਨ ਸੌ ਸਤਵੰਜਾ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਹਰਮੀਤ ਸਿੰਘ ਸੰਧੂ। ਦੂਸਰੇ ਨੰਬਰ ਉੱਤੇ ਅਕਾਲੀ ਦਲ ਦੇ ਸੁਖਵਿੰਦਰ ਕੌਰ ਰੰਧਾਵਾ ਨੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ, ਸੱਤਵੇਂ ਰਾਊਂਡ ਦੇ ਵਿੱਚ ਵੀ ਲੀਡ ਬਰਕਰਾਰ ਰੱਖੀ ਹੈ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ ਨੂੰ। ਜੇਕਰ ਗੱਲ ਕੀਤੀ ਜਾਵੇ ਤਾਂ ਪੰਦਰਾਂ ਹਜ਼ਾਰ ਪੰਜ ਸੌ ਇੱਕੀ ਵੋਟਾਂ ਪਈਆਂ ਨੇ, ਤਾਂ ਪੰਦਰਾਂ ਹਜ਼ਾਰ ਪੰਜ ਸੌ ਇੱਕੀ ਵੋਟਾਂ ਅਕਾਲੀ ਦਲ ਦੀ ਸੁਖਵਿੰਦਰ ਕੌਰ ਰੰਧਾਵਾ ਨੂੰ ਪਈਆਂ ਨੇ। ਤੇ ਸੱਤਵੇਂ ਗੇੜ ਦੇ ਰੁਝਾਨ ਦੇ ਵਿੱਚ ਵੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਜਿਸ ਤਰੀਕੇ ਦੇ ਨਾਲ ਲੀਡ ਬਰਕਰਾਰ ਰੱਖੀ ਹੋਈ ਹੈ ਤੇ ਹੁਣ ਵੋਟਾਂ ਦਾ ਅੰਕੜਾ ਵੀ ਵੱਧ ਗਿਆ ਹੈ। ਲਗਾਤਾਰ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਹਿਲੇ ਤਿੰਨ ਰਾਊਂਡਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਅੱਗੇ ਰਿਹਾ, ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਸੱਤਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਨੇ ਲੀਡ ਬਰਕਰਾਰ ਰੱਖੀ ਹੈ। ਤਾਂ ਸੁਰਖਾਬ, ਜਿਸ ਤਰੀਕੇ ਦੇ ਨਾਲ ਹੁਣ ਵੋਟਾਂ ਦਾ ਫਰਕ ਫਿਰ ਤੋਂ ਵੱਧ ਗਿਆ ਹੈ ਤੇ ਅਠਾਰਾਂ ਸੌ ਛੱਤੀ ਵੋਟਾਂ ਦਾ ਫਰਕ ਹੁਣ ਹੋ ਗਿਆ ਹੈ, ਤੇ ਅਠਾਰਾਂ ਸੌ ਛੱਤੀ ਦੇ ਫਰਕ ਦੇ ਨਾਲ ਹੁਣ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਲਗਾਤਾਰ ਲੀਡ ਬਣਾਈ ਹੋਈ ਹੈ। ਜਿਸ ਤਰੀਕੇ ਦੇ ਨਾਲ ਹੁਣ ਇਹ ਲੀਡ ਬਣੀ ਹੋਈ ਹੈ, ਉੱਥੇ ਹੀ ਤੀਸਰੇ ਨੰਬਰ ਉੱਤੇ ਕਾਂਗਰਸ ਜਿਸ ਤਰੀਕੇ ਦੇ ਨਾਲ ਚੱਲ ਰਹੀ ਹੈ, ਕਿਵੇਂ ਦੇਖਦੇ ਹੋ ਇਸ ਨੂੰ ਕਿ ਹੁਣ ਤਾਂ ਫਰਕ ਨੂੰ ਤੋੜਨਾ ਵੀ ਕਾਫੀ ਜ਼ਿਆਦਾ ਮੁਸ਼ਕਲ ਹੋ ਗਿਆ? ਇਹ ਫਰਕ ਦੀ ਜੇਕਰ ਗੱਲ ਕੀਤੀ ਜਾਵੇ, ਅਠਾਰਾਂ ਸੌ ਤੋਂ ਵੱਧ ਇਹ ਫਰਕ ਬਹੁਤਾ ਜ਼ਿਆਦਾ ਵੀ ਨਹੀਂ ਹੈ, ਬਹੁਤਾ ਘੱਟ ਵੀ ਨਹੀਂ ਹੈ, ਪਰ ਇਸ ਨੂੰ ਤੋੜਨਾ ਕਿਤੇ ਨਾ ਕਿਤੇ ਹੁਣ ਮੁਸ਼ਕਲ ਹੁੰਦਾ ਦੇਖਿਆ ਜਾ ਸਕਦਾ ਹੈ।
ਪਰ ਰੋਬੀ, ਜੇਕਰ ਜੇਕਰ ਦੇਖਿਆ ਜਾਵੇ ਨਾ, ਇੱਥੇ ਸੱਤਵਾਂ ਰਾਊਂਡ ਹੈ, ਯਾਨੀ ਕਿ ਅਸੀਂ ਮੰਨ ਕੇ ਚੱਲੀਏ ਪੰਤਾਲੀ ਫੀਸਦ ਜਿਹੜੇ ਰਾਊਂਡ ਨੇ ਮੁਕੰਮਲ ਹੋ ਚੁੱਕੇ ਨੇ ਜਾਂ ਪੰਤਾਲੀ ਫੀਸਦ ਵੋਟ ਦਾ ਜਿਹੜਾ ਮੁਲਾਂਕਣ ਹੈ, ਉਹ ਨਤੀਜਾ ਜਿਹੜਾ ਸਾਹਮਣੇ ਆ ਚੁੱਕਿਆ। ਤੇ ਅਜਿਹੇ ਦੇ ਵਿੱਚ ਜੇਕਰ ਅਠਾਰਾਂ ਸੌ ਛੱਤੀ ਯਾਨੀ ਕਿ ਚਾਰ ਅੱਖਰਾਂ ਵਾਲਾ ਫਰਕ ਨਜ਼ਰ ਆ ਰਿਹਾ, ਤੇ ਇਹ ਹੁਣ ਟੁੱਟਦਾ ਔਖਾ ਹੀ ਲੱਗੇਗਾ, ਕਿਉਂਕਿ ਜਦੋਂ ਪੰਜਾਹ ਫੀਸਦ VOTING ਪੂਰੀ ਤਰ੍ਹਾਂ ਗਿਣਤੀ ਪੋਲ ਹੋ ਜਾਵੇਗੀ, ਉਹਦੀ ਜਿਹੜੀ ਵੋਟਾਂ ਦੀ ਗਿਣਤੀ ਜਿਹੜੀ ਕੀ ਆ ਉਹ ਹੋ ਜਾਵੇਗੀ, ਤਾਂ ਉਸ ਤੋਂ ਬਾਅਦ ਜਿਹੜੀ ਲੀਡ ਆ ਉਹ ਵੱਧਦੀ ਨਜ਼ਰ ਆਵੇਗੀ। ਪ੍ਰੋਫੈਸਰ ਮਨਜੀਤ ਸਾਡੇ ਨਾਲ ਹਜੇ ਵੀ ਜੁੜੇ ਹੋਏ ਨੇ। ਪ੍ਰੋਫੈਸਰ ਸਾਹਿਬ, ਠੀਕ ਹੈ, ਬੀਜੇਪੀ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਸ਼ਹਿਰੀ ਖੇਤਰ ਦੇ ਵਿੱਚ ਵੱਡਾ ਪ੍ਰਦਰਸ਼ਨ ਕਰ ਸਕਦੀ ਹੈ, ਪਰ ਜਦੋਂ ਅਸੀਂ ਇੱਥੇ ਪੰਥਕ ਧਿਰ ਦਾ ਨੁਮਾਇੰਦੇ ਦਾ ਜ਼ਿਕਰ ਕਰਾਂਗੇ, ਜਿਹੜੀ ਲਹਿਰ ਅੰਮ੍ਰਿਤਪਾਲ ਵੇਲੇ ਨਜ਼ਰ ਆਈ, ਇੱਕ ਬਹੁਤ ਵੱਡੀ ਲੀਡ ਅੰਮ੍ਰਿਤਪਾਲ ਨੂੰ ਇਤਿਹਾਸਿਕ ਲੀਡ ਮਿਲੀ, ਜੇਲ੍ਹ ਦੇ ਵਿੱਚ ਬੈਠੇ ਨੂੰ ਐਮਪੀ ਬਣਾ ਦਿੱਤਾ ਗਿਆ, ਪਰ ਮਨਦੀਪ ਸਿੰਘ ਖਾਲਸਾ ਜਾਂ ਫਿਰ ਉਹ ਸਾਂਝੇ ਤੌਰ ਤੇ ਉਮੀਦਵਾਰ ਨੂੰ ਕੋਈ ਉਹਦਾ ਓਡਾ ਅਸਰ ਪੈਂਦਾ ਨਜ਼ਰ ਨਹੀਂ ਆਇਆ ਕਿ ਚੌਥੇ ਨੰਬਰ ਤੇ ਨੇ ਇਸ ਵਕਤ ਮਨਦੀਪ ਸਿੰਘ ਖਾਲਸਾ।
ਨਹੀਂ, ਦੇਖੋ, ਇਹ ਬਹੁਤ ਇੰਟਰਸਟਿੰਗ ਫੈਕਟ ਆ, ਕਿਉਂਕਿ ਜਿਵੇਂ ਸ਼ੁਰੂ ਸ਼ੁਰੂ ਚ ਕੈਂਪੇਨ ਸ਼ੁਰੂ ਹੋਈ, ਸਾਰਿਆਂ ਨੇ ਸੋਸ਼ਲ ਮੀਡੀਆ 'ਚ ਰੌਲਾ ਪਾਤਾ, ਕੁਝ ਉਹਨਾਂ ਨੇ ਅੱਠ ਦਸ ਕਾਹਲੀ ਕਾਹਲੀ ਚੈਨਲ ਉੱਥੇ ਲੋਕਲ ਖੋਲ੍ਹ ਤੇ ਰੌਲਾ ਪਾਉਣ ਲਈ ਕਿ ਜਿੱਤ ਗਏ, ਜਿੱਤ ਗਏ, ਜਿੱਤ ਗਏ, ਮਨਦੀਪ ਦੀ ਬੱਲੇ ਬੱਲੇ। ਉਹ ਪਹਿਲਾਂ ਜਿਸ ਤਰ੍ਹਾਂ ਸਰਬਜੀਤ ਸਿੰਘ ਦੀ ਖਾਲਸੇ ਦੀ ਕਰਤੀ ਸੀ, ਇੱਥੇ ਅੰਮ੍ਰਿਤਪਾਲ ਦੀ ਹੋ ਗਈ, ਇਹਨਾਂ ਦੀ ਉਹਦੇ ਨਾਲੋਂ ਵੀ ਜ਼ਿਆਦਾ ਚੜ੍ਹਾਈ, ਬੜਾ ਰੌਲਾ ਪੈ ਗਿਆ, ਜਿੱਤ ਗਿਆ, ਜਿੱਤ ਗਿਆ।
ਪਰ ਉਹ ਹੌਲੀ ਹੌਲੀ ਜਿਹੜੇ ਤਿੰਨ ਧਿਰਾਂ ਦਾ ਸਾਂਝਾ ਕੈਂਡੀਡੇਟ ਸੀ, ਦੇਖੋ ਜੇ ਤੇ ਤਿੰਨ ਧਿਰ ਸਾਂਝੇ ਦੇ ਤੌਰ ਤੇ ਉਹ ਬਿਲਕੁਲ ਬਰਾਬਰ ਦਾ ਤਕੜੇ ਤੌਰ ਤੇ ਜ਼ੋਰ ਲਾਉਂਦੇ, ਫਿਰ ਤੇ ਸ਼ਾਇਦ ਕੁਛ ਉਹਨਾਂ ਦੀ ਪਰਫਾਰਮੈਂਸ ਬੈਟਰ ਹੁੰਦੀ, ਜੇ ਨਹੀਂ ਵੀ ਜਿੱਤਦੇ ਤੇ ਨੰਬਰ ਦੋ ਤੇ ਹੁੰਦੇ। ਪਰ ਉਹ ਹੌਲੀ ਹੌਲੀ ਵਿਦ ਪੈਸੇਜ ਆਫ ਟਾਈਮ ਉਹ ਵਿਦਡਰਾ ਕਰਦੇ ਗਏ। ਤਰਸੇਮ ਸਿੰਘ ਉਹਨਾਂ ਨੇ ਵੀ ਦੇਖਿਆ, ਯਾਰ ਅਸੀਂ ਨਵਾਂ ਸ਼ਰੀਕ ਪੈਦਾ ਕਰ ਲਾਂਗੇ ਇੱਥੇ, ਸਾਡਾ ਅੰਮ੍ਰਿਤਪਾਲ ਦਾ ਪਹਿਲਾਂ ਹੀ ਬੋਲਬਾਲਾ, ਤੇ ਭਾਵੇਂ ਕੈਂਡੀਡੇਟ ਸ਼ੁਰੂਆਤ ਉਧਰੋਂ ਕੀਤੀ ਗਈ, ਉਹਨਾਂ ਨੇ ਕੋਈ ਬਹੁਤ ਉਸ ਕਿਸਮ ਦਾ ਜ਼ੋਰ ਨਹੀਂ ਲਾਇਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨੇ ਵੀ ਕੋਈ ਬਹੁਤਾ ਉਸ ਤਰ੍ਹਾਂ ਨਹੀਂ। ਇਹ ਜਿਹੜੇ ਬੰਦੇ ਆਪਸ ਵਿੱਚ ਹੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁਣੀ, ਦੇਖੋ ਗਿਆਨੀ ਹਰਪ੍ਰੀਤ ਸਿੰਘ ਪੋਲੀਟੀਸ਼ੀਅਨ ਮਾਈਂਡ ਨਹੀਂ ਹੈ, ਪੋਲੀਟੀਕਲ ਮਾਈਂਡ ਨਹੀਂ ਹੈ, ਜੋ ਉਹਨਾਂ ਦੀ ਭਾਸ਼ਾ ਹੈ ਉਹ ਧਰਮ ਦੇ ਵਿੱਚ ਮਾਹਰ ਹੈਗੇ ਆ। ਚਲੋ ਉਹਨਾਂ ਦਾ ਬੜੀ ਦੇਰ ਦਾ ਸੀ, ਉਹਨਾਂ ਨੂੰ ਇਸ ਗੱਲ ਦਾ ਸ਼ੌਕ ਸੀ ਕਿ ਮੈਂ ਪੋਲਿਟਿਕਸ ਲੋਕ ਪੋਲੀਟੀਕਲ ਲੋਕਾਂ ਦੀ ਬੜੀ ਚਕਾਚੌਂਧੀ ਆ, ਮੈਂ ਵੀ ਮਾੜਾ ਜਿਹਾ ਦੇਖਾਂ, ਤੇ ਚਲੋ ਉਹਨਾਂ ਨੇ ਕੀਤਾ, ਟਰਾਈ ਕੀਤਾ, ਪਰ ਉਹਦੇ ਚ ਐਂਡ ਰਿਜ਼ਲਟ ਜਿਹੜੀ ਵੇਵ ਬਣਨੀ ਚਾਹੀਦੀ ਸੀ, ਕਿਉਂਕਿ ਪਾਰਟੀ ਤੇ ਹੈ ਨਹੀਂ, ਬਾਕੀ ਕੋਲ ਕਾਡਰ ਆ, ਕਾਂਗਰਸ ਕੋਲ ਕਾਡਰ ਹੈਗਾ ਆ, ਦੂਸਰਾ ਅਕਾਲੀ ਦਲ ਕੋਲ ਵੀ ਪੱਕਾ ਠੱਕਾ ਕਾਡਰ ਹੈਗਾ, ਤੇ ਇਹਨਾਂ ਨੇ ਤੇ ਉਹੋ ਜਿਹੜਾ ਪੰਥਕ ਬੇਸ ਆ ਉਹਦੇ ਚੋਂ ਕੱਟ ਲਾਉਣਾ ਸੀ ਨਾ, ਇਸ ਕਰਕੇ ਉਹ ਇਹਨਾਂ ਦਾ ਵੇਵ ਦੇ ਵਿੱਚ ਹੋਣਾ ਸੀ। ਜਿਵੇਂ ਅੰਮ੍ਰਿਤਪਾਲ ਉਹਦੇ ਨਾਲ ਸਿੱਧਾ ਧੱਕਾ ਹੋਇਆ ਸੀ, ਲੋਕਾਂ ਨੇ ਬਦਲਾ ਲੈ ਲਿਆ। ਇਸੇ ਤਰੀਕੇ ਨਾਲ ਉਹਨਾਂ ਦੇ ਪਿਤਾ ਜੀ ਦਾ ਬਹੁਤ ਵੱਡਾ ਸੀਗਾ ਜਿਹੜਾ ਸਰਬਜੀਤ ਸਿੰਘ ਦਾ, ਤੇ ਉਹ ਨਾਲ ਕਿਉਂਕਿ ਅੰਮ੍ਰਿਤਪਾਲ ਦਾ ਜੁੜ ਗਿਆ, ਉਹਨਾਂ ਨੂੰ ਉਹਦਾ ਮਲਟੀਪਲਾਇਰ ਇਫੈਕਟ ਦੇ ਨਾਲ ਉਹ ਉਹਨਾਂ ਦੀ ਵੀ ਸੀਟ ਨਿਕਲ ਗਈ। ਇਸੇ ਸਿਚੁਏਸ਼ਨ ਦੇ ਵਿੱਚ ਨਿਕਲੀ ਸੀ ਸੰਗਰੂਰ ਦੀ ਸੀਟ ਨਿਕਲੀ ਸੀ, ਜਦੋਂ ਸਿਮਰਨਜੀਤ ਸਿੰਘ ਹੋਣੀ ਮਾਨ ਜਿੱਤ ਗਏ ਉੱਥੇ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੇ ਕਰਕੇ ਉਹ ਸਾਰਾ ਇੱਕ ਬੜਾ ਰਿਐਕਸ਼ਨ ਤਕੜਾ ਸੀਗਾ ਤੇ ਲੋਕਾਂ ਨੇ ਕਿਹਾ ਛੱਡਣੇ ਨਹੀਂ ਹੈ। ਉਹ ਵੀ ਇਸੇ ਤਰੀਕੇ ਨਾਲ ਇੱਕ ਮੂਵਮੈਂਟ ਬਣ ਗਈ, ਮੂਵ ਬਣ ਗਈ, ਕਿਸੇ ਵੀ ਤਰੀਕੇ ਨਾਲ ਉਹ ਲੋਕਾਂ ਦੇ ਮੂਡ ਨੂੰ ਚੇਂਜ ਨਹੀਂ ਕਰ ਸਕੀ। ਇੱਥੇ ਉਹ ਉਭਾਰ ਜਿਹੜਾ ਬਣਨਾ ਸੀ, ਮੋਮੈਂਟਮ ਬਣਨਾ ਸੀ, ਹਵਾ ਬਣਨੀ ਸੀ, ਉਹ ਅਖੀਰਲੇ ਦਿਨਾਂ 'ਚ ਬੜੀ ਘਟੀ ਹੋਈ ਨਜ਼ਰ ਆ ਰਹੀ ਸੀ, ਜਿਹਦੀਆਂ ਖਬਰਾਂ ਤੁਹਾਡਾ ਮੀਡੀਆ ਵੀ ਹੋਰ ਵੀ ਜਿਹੜੇ ਸਾਡੇ ਮਿੱਤਰ ਸੱਜਣ ਸੀ ਦੱਸ ਰਹੇ ਸੀ। ਇਸ ਲਈ ਇਹਦੇ ਲਈ ਸੁਖਬੀਰ ਬਾਦਲ ਹੋਣਾਂ ਨੂੰ ਦੋਹਰਾ ਐਡਵਾਂਟੇਜ ਇੱਥੇ ਹੋਇਆ। ਇੱਕ ਤੇ ਇਹ ਹੋ ਗਿਆ ਕਿ ਉਹ ਨੰਬਰ ਦੋ ਤੇ, ਇਹਦਾ ਮਤਲਬ ਇਹ ਹੈ ਕਿ ਜੇ ਇੱਕ ਹੋਰ ਗੱਲ ਜਿਹੜੀ ਦੇਖਣ ਵਾਲੀ ਹੈ, ਜੇ ਸੋਹਲ ਹੁਣਾਂ ਨਾਲੋਂ ਹੋਣ ਵਾਲਾ ਕੈਂਡੀਡੇਟ ਮਾਰਜਨ ਜਿਹੜਾ ਜੇ ਜਿੱਤਦਾ ਆ, ਤੇ ਅਜੇ ਤੇ ਜਿੱਤ ਕੇ ਇਹਦੇ ਹੱਥ ਉਹ ਤੇ ਦੇਖੀ ਜਾਊਗੀ ਜਦੋਂ ਦਸਵਾਂ, ਗਿਆਰ੍ਹਵਾਂ, ਬਾਰ੍ਹਵਾਂ ਰਾਊਂਡ ਹੋ ਗਿਆ, ਕਿਉਂਕਿ ਸੋਲਾਂ ਰਾਊਂਡ ਆ, ਸੱਤ ਰਾਊਂਡ ਅਜੇ ਹੋਏ ਆ, ਉਹਨਾਂ ਚੋਂ ਜਦੋਂ ਇਹ ਪਤਾ ਲੱਗ ਜਾਊਗਾ ਤਾਂ ਉਦੋਂ ਜੇ ਮਾਰਜਨ ਮਾਰਜਨਲੀ ਆ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਵੋਟ ਤੇ ਜਿੱਤਦੇ ਆ, ਤਾਂ ਉਸ ਦੇ ਵਿੱਚ ਵੀ ਇੱਕ ਲੋਕਾਂ ਦੇ ਮੂਡ ਦੀ ਅਸੈਸਮੈਂਟ ਹੋ ਜੂਗੀ ਕਿ ਉਹ ਚੜ੍ਹਤ, ਉਹ ਹਵਾ ਹੁਣ ਆਮ ਆਦਮੀ ਪਾਰਟੀ ਦੀ ਨਹੀਂ ਜੋ ਦੋ ਹਜ਼ਾਰ ਬਾਈ ਚ ਸੀ। ਇਹਨਾਂ ਨੂੰ ਬਹੁਤ ਮਿਹਨਤ ਕਰਨੀ ਪਊਗੀ ਜੇ ਇਹਨਾਂ ਨੇ ਆਪਣੇ ਪੈਰ ਇੱਥੇ ਜਮਾ ਕੇ ਰੱਖਣੇ ਆ, ਇਹ ਇਹਨਾਂ ਨੂੰ ਇੰਡੀਕੇਸ਼ਨ ਹੋਊਗੀ। ਦੂਜੇ ਪਾਸੇ ਸੁਖਬੀਰ ਬਾਦਲ ਹੋਣਾਂ ਲਈ ਅੱਜ ਬੜੀ ਅਚਾਨਕ ਉਹਨਾਂ ਲਈ, ਵੈਸੇ ਤੇ ਮਿਹਨਤ ਉਹਨਾਂ ਨੇ ਬਹੁਤ ਕੀਤੀ ਹੈ, ਖੁਸ਼ੀ ਵਾਲੀ ਗੱਲ ਇਹ ਹੋਊਗੀ ਇੱਕ ਤੇ ਸ਼ਰੀਕਾਂ ਨੂੰ ਚਿੱਤ ਕਰ ਦਿੱਤਾ ਤੇ ਇੱਕ ਨੰਬਰ ਦੋ ਤੇ ਆ ਕੇ ਆਉਣ ਵਾਲੇ ਪੋਲੀਟੀਕਲ ਸਟੇਜ ਦੇ ਉੱਤੇ ਅਰੀਨਾ ਦੇ ਵਿੱਚ ਉਹਨਾਂ ਨੇ ਆਪਣੀ ਜਗ੍ਹਾ ਬਣਾ ਲਈ।
ਉਹਨਾਂ ਨੇ ਕਿਹਾ ਕਿ ਇੱਕ ਤਾਂ ਸ਼ਰੀਕ ਚਿੱਤ ਕਰ ਦਿੱਤੇ, ਇੱਕ ਅਕਾਲੀ ਦਲ ਨੇ ਆਪਦੀ ਜਗ੍ਹਾ ਦਿਖਾਉਣੀ ਜਿਹੜੀ ਸ਼ੁਰੂ ਕਰ ਦਿੱਤੀ ਹੈ। ਪਰ ਕਿਤੇ ਨਾ ਕਿਤੇ ਜਦੋਂ ਅਸੀਂ ਜ਼ਿਕਰ ਕਰਦੇ ਸੀ ਕਿ ਰਾਜਾ ਵੜਿੰਗ ਦੇ ਦਿੱਤੇ ਹੋਏ ਬਿਆਨਾਂ ਦਾ, ਉਹ ਬਿਆਨ ਤੁਹਾਨੂੰ ਲੱਗਦਾ ਕਿ ਬਹੁਤ ਵੱਡਾ ਡੈਂਟ ਪਾ ਕੇ ਤੇ ਉਹਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਤਾਂ ਸਾਲਾ, ਹਾਲਾਂਕਿ ਇਹ ਕਿਹਾ ਜਾ ਰਿਹਾ ਸੀ ਬੀਜੇਪੀ ਵੱਲੋਂ ਕਿ ਰਾਜਾ ਵੜਿੰਗ ਤਾਂ ਯਾਰੀ ਪੁਗਾ ਗਏ, ਪ੍ਰਧਾਨ ਜੀ ਤਾਂ ਯਾਰੀ ਪੁਗਾ ਗਏ ਨੇ, ਆਪਣੇ ਤੇ ਕੋਈ ਪਰਚਾ ਪੈਣਾ ਸੀ, ਉਹ ਪਰਚਾ ਬਚਾ ਗਏ ਨੇ, ਇੱਕ ਬਿਆਨ ਦੇ ਦਿੱਤਾ, ਹੁਣ ਆਮ ਆਦਮੀ ਪਾਰਟੀ ਨੂੰ ਫਾਇਦਾ ਹੋ ਗਿਆ। ਪਰ ਉਹ ਫਾਇਦਾ ਲੱਗਦਾ ਆ ਅਕਾਲੀ ਦਲ ਨੂੰ ਹੋ ਗਿਆ।
ਪਰਚਿਆਂ ਦੀ ਕੋਈ ਪਰਵਾਹ ਨਹੀਂ, ਸਰਕਾਰ ਇਹਨਾਂ ਦੀ ਆ, ਭਾਵੇਂ ਅੱਜ ਕਰ ਦੇਣ, ਸਵੇਰੇ ਕਰ ਦੇਣ। ਝੂਠੇ ਅੱਗੇ ਵੀ ਬੜੇ ਪੋਲੀਟੀਕਲ ਲੋਕਾਂ ਤੇ ਕੀਤੇ ਆ, ਪੋਲੀਟੀਕਲ ਵੰਡੇਟਾ ਤਹਿਤ ਬੜੇ ਪੱਤਰਕਾਰਾਂ ਤੇ ਵੀ ਕੀਤੇ, ਬੜਿਆਂ ਦੇ ਚੈਨਲ ਵੀ ਬੰਦ ਕੀਤੇ ਆ। ਦੇਖੋ, ਮੈਂ ਮੰਨਦਾ ਦੋ ਹਜ਼ਾਰ ਬਾਈ ਦੇ ਰਿਜ਼ਲਟ ਦੇ ਵਿੱਚ ਵੀ ਅਕਾਲੀ ਦਲ ਇੱਥੇ ਦੂਜੇ ਨੰਬਰ ਤੇ ਸੀ ਕਾਫੀ ਮਾਝੇ ਦੀਆਂ ਸੀਟਾਂ ਦੇ ਵਿੱਚ। ਇਹ ਦੇਖੋ, ਪੋਲੀਟੀਕਲ ਗੱਲ ਨੂੰ ਹਮੇਸ਼ਾ ਹਰ ਕਿਤੇ ਮਾਲਵੇ ਦੇ ਵਿੱਚ ਹਮੇਸ਼ਾ ਕਾਂਗਰਸ ਮਜ਼ਬੂਤ ਰਹੀ ਹੈ, ਕਾਂਗਰਸ ਅਕਾਲੀ ਦਲ ਦਾ ਮੁਕਾਬਲਾ ਰਿਹਾ। ਇਸ ਵਾਰ ਆਪਾਂ ਮਾਲਵੇ
ਜੇਕਰ ਗੱਲ ਕੀਤੀ ਜਾਵੇ ਤਾਂ ਮੁਕਾਬਲਾ ਬਰਕਰਾਰ ਹੈ ਤੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਇਹ ਮੁਕਾਬਲਾ। ਸੱਤਵੇਂ ਗੇੜ ਦੀ ਜੇਕਰ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਸਤਾਰਾਂ ਹਜ਼ਾਰ ਤਿੰਨ ਸੌ ਸਤਵੰਜਾ ਵੋਟਾਂ ਦੇ ਨਾਲ ਅੱਗੇ ਚੱਲ ਰਹੀ ਹੈ। ਅਕਾਲੀ ਦਲ ਪੰਦਰਾਂ ਹਜ਼ਾਰ ਪੰਜ ਸੌ ਇੱਕੀ ਵੋਟਾਂ ਦੇ ਨਾਲ ਦੂਸਰੇ ਨੰਬਰ ਉੱਤੇ ਹੈ। ਕਾਂਗਰਸ ਅੱਠ ਹਜ਼ਾਰ ਇੱਕ ਸੌ ਇਕਿਆਸੀ ਵੋਟਾਂ ਦੇ ਨਾਲ ਤੀਸਰੇ ਨੰਬਰ ਉੱਤੇ ਹੈ। ਵਾਰਸ ਪੰਜਾਬ ਦੇ ਮਨਦੀਪ ਸਿੰਘ।
ਦੇ ਵਾਅਦਿਆਂ ਤੋਂ ਮੁੱਕਰੀ ਸਰਕਾਰ ਨੂੰ ਜਗਾਉਂਦੇ ਰਵਾਂਗੇ। ਪੰਜਾਬ ਤੇ ਵਾਧੂ ਕਰਜ਼ਾ, ਪੰਜਾਬ ਦੇ ਹੱਕਾਂ ਤੇ ਡਾਕਾ ਜਿਵੇਂ ਸੈਂਟਰ ਰੋਜ਼ ਮਾਰੀ, ਅੱਜ ਭਾਜਪਾ ਦਾ ਕੀ ਹਾਲ ਹੈ। ਔਰ ਠੀਕ ਹੈ, ਮੈਂ ਰਿਜ਼ਲਟ ਕੋਈ ਵੀ ਆਵੇ, ਪਰ ਮੈਂ ਇਸ ਗੱਲ ਤੇ ਕਿ ਤਰਨਤਾਰਨ ਲੋਕਾਂ ਨੇ ਜਿਵੇਂ ਪਿਛਲੀ ਵਾਰ ਪੰਥਕ ਲਹਿਰ ਦੇ ਵਿੱਚ ਵੋਟਾਂ ਪਾਈਆਂ, ਠੀਕ ਹੈ, ਕੋਈ ਕੋਈ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਤੋੜਨਾ ਚਾਹੁੰਦੀਆਂ ਜਾਂ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਦੁਬਾਰਾ ਖਰਾਬ ਕਰਨਾ ਚਾਹੁੰਦੀਆਂ।
ਪਰ ਉਹ ਤਾਕਤਾਂ ਦਾ ਜ਼ਿਕਰ ਉੱਥੇ ਇੰਨਾ ਨਹੀਂ ਹੋਇਆ ਰੂਬੀ ਜੀ, ਜਿੰਨਾ ਚਾਹੇ ਤੁਹਾਡੇ ਪ੍ਰਧਾਨ ਰਾਜਾ ਵੜਿੰਗ ਕਰਕੇ ਸੀ, ਲੱਗਦਾ ਉਹਦਾ ਅਸਰ ਵੀ ਕਿਤੇ ਨਾ ਕਿਤੇ ਪੈਂਦਾ ਨਜ਼ਰ ਆਇਆ। ਰਣਜੀਤ ਜੀ, ਤੁਹਾਡਾ ਜੇਕਰ ਜ਼ਿਕਰ ਕਰ ਲਿਆ ਜਾਵੇ, ਅਠਾਰਾਂ ਸੌ ਦਾ ਫਰਕ ਆਮ ਆਦਮੀ ਪਾਰਟੀ ਦੇ ਲਈ, ਸੱਤਾ ਧਿਰ ਦੇ ਲਈ ਬਹੁਤ ਜ਼ਿਆਦਾ ਫਰਕ ਨਹੀਂ ਹੈ। ਜੇਕਰ ਤੁਸੀਂ ਕਹਿੰਦੇ ਹੋ ਕਿ ਸਾਰੀਆਂ ਗਰੰਟੀਆਂ ਦੇ ਵਿੱਚੋਂ ਪਚਾਨਵੇਂ ਫੀਸਦ ਪੂਰੀਆਂ ਕਰ ਦਿੱਤੀਆਂ, ਇੰਨੇ ਕੰਮ ਕਰ ਦਿੱਤੇ ਜਿਹੜੇ ਵਾਅਦੇ ਵੀ ਨਹੀਂ ਕੀਤੇ ਸੀ ਉਹ ਕੰਮ ਕਰ ਦਿੱਤੇ, ਪਰ ਉਸ ਦੇ ਬਾਵਜੂਦ ਵੀ ਜਿਹੜਾ ਫਤਵਾ ਵੀਹ ਸੌ ਬਾਈ ਦੇ ਵਿੱਚ ਮਿਲਿਆ ਸੀ, ਤਕਰੀਬਨ ਤਕਰੀਬਨ ਅਠਾਰਾਂ ਉੱਨੀ ਹਜ਼ਾਰ ਦਾ ਫਰਕ ਸੀ, ਉਹ ਸਿਰਫ ਅਠਾਰਾਂ ਸੌ ਤੱਕ ਹੀ ਇਕੱਠਾ ਹੁੰਦਾ ਸਿਮਟਦਾ ਹੋਇਆ ਨਜ਼ਰ ਆ ਰਿਹਾ ਹੈ।
ਦੇਖੋ ਜੀ, ਜਦੋਂ ਸੱਤਾ ਦੇ ਵਿੱਚ ਕੋਈ ਵੀ ਪਾਰਟੀ ਹੁੰਦੀ ਹੈ ਤਾਂ ਨਾਰਾਜ਼ਗੀ ਆਉਂਦੀ ਹੈ ਤੇ ਆਪਾਂ ਉਹ ਨਾਰਾਜ਼ਗੀ ਦੇ ਉੱਪਰ ਆਲਰੇਡੀ ਕੰਮ ਕਰ ਰਹੇ ਹਾਂ। ਹੁਣ ਜਿਵੇਂ ਤੁਸੀਂ ਗੱਲ ਕੀਤੀ ਕਿ ਜਿਹੜਾ ਹਜ਼ਾਰ ਰੁਪਇਆ ਉਹ ਆਏਗਾ ਕਿ ਨਹੀਂ ਆਏਗਾ, ਆਪਾਂ ਉਸ ਤੇ ਕੰਮ ਕਰ ਰਹੇ ਹਾਂ। ਆਪਾਂ ਇਹ ਨਹੀਂ ਹੈਗਾ ਕਿ ਜਿਹੜੇ ਆਪਾਂ ਉਦੋਂ ਵਾਅਦੇ ਕੀਤੇ ਸੀਗੇ ਉਹ ਸਾਰੇ ਵਾਅਦੇ ਪੂਰੇ ਕਰ ਰਹੇ ਹਾਂ, ਉਹ ਟਾਈਮ ਲੱਗ ਜਾਂਦਾ। ਹੁਣ ਇੱਕ ਸਾਈਡ ਤੇ ਅਸੀਂ ਪਝੱਤਰ ਸਾਲ ਦੀ ਸਰਕਾਰ ਜਿਹੜੀ ਹੈਗੀ ਆ ਉਹਨੂੰ ਕੰਪੇਅਰ ਕਰ ਲਈਏ ਚਾਰ ਸਾਲ ਦੀ ਸਰਕਾਰ ਦੇ ਨਾਲ, ਕੰਪੈਰੀਜ਼ਨ ਨਹੀਂ ਕਰ ਸਕਦੇ। ਇਹਨਾਂ ਨੇ ਪਝੱਤਰ ਸਾਲ ਦੇ ਵਿੱਚ ਕੀ ਕੀਤਾ, ਅਸੀਂ ਚਾਰ ਸਾਲ ਦੇ ਵਿੱਚ ਚੀਜ਼ਾਂ ਨੂੰ ਸਟ੍ਰੀਮਲਾਈਨ ਤੇ ਕੀਤਾ। ਅਸੀਂ ਸਟ੍ਰੀਮਲਾਈਨ ਕਰਦੇ ਕਰਦੇ ਹੁਣ ਇਸ ਤੱਕ ਪਹੁੰਚ ਗਏ। ਜਦੋਂ ਇਲੈਕਸ਼ਨ ਦਾ ਆਗਾਜ਼ ਹੁੰਦਾ, ਇਲੈਕਸ਼ਨ ਬਾਰੇ ਗੱਲ ਹੁੰਦੀ ਹੈ ਕਿ ਇਲੈਕਸ਼ਨ ਆ ਰਹੀ ਹੈ, ਉਦੋਂ ਹੀ ਕਹਿੰਦੇ ਸੈਮੀਫਾਈਨਲ ਆ ਗਿਆ ਜੀ। ਹਰ ਵਾਰ ਜਦੋਂ ਲੁਧਿਆਣੇ 'ਚ ਤੁਸੀਂ ਦੇਖਿਆ, ਕਾਂਗਰਸ ਪਾਰਟੀ ਵੀ ਇਹੀ ਕਹਿੰਦੀ ਸੀ, ਅਕਾਲੀ ਦਲ ਵੀ ਇਹ ਕਹਿੰਦੇ ਸੀ, ਬੀਜੇਪੀ ਵੀ ਇਹੀ ਕਹਿੰਦੀ ਸੀਗੀ ਕਿ ਸੈਮੀਫਾਈਨਲ, ਇਸ ਤੋਂ ਬਾਅਦ ਸਤਾਈ ਦਾ ਜਿਹੜਾ ਫਾਈਨਲ ਆ ਉਹ ਦੇਖਾਂਗੇ। ਜਦੋਂ ਅਸੀਂ ਬਾਰ-ਬਾਰ ਸੈਮੀਫਾਈਨਲ ਜਿੱਤ ਰਹੇ ਆ, ਲੋਕੀ ਸਾਡੇ ਹੱਕ ਦੇ ਵਿੱਚ ਵੋਟ ਪਾ ਰਹੇ ਨੇ, ਫਿਰ ਉਸ ਤੋਂ ਭੱਜ ਜਾਂਦੇ ਨੇ।
ਪਰ ਰਣਜੀਤ ਜੀ, ਤੁਸੀਂ ਕਹਿੰਦੇ ਵਾਰ-ਵਾਰ ਸੈਮੀਫਾਈਨਲ ਜਿੱਤ ਰਹੇ ਆ, ਮਸਲਾ ਤਾਂ ਸੈਮੀਫਾਈਨਲ ਤੋਂ ਅਗਲੇ ਪੜਾਅ ਦਾ ਆ ਗਿਆ।
ਤੁਸੀਂ ਗਰੰਟੀ ਦਿੱਤੀਆਂ, ਪੂਰੀ ਕਰ ਲੀਆਂ, ਹੁਣ ਅਗਲੀਆਂ ਗਰੰਟੀਆਂ ਦੇਣੀਆਂ ਪੈਣਗੀਆਂ। ਵੱਡੀ ਗੱਲ ਤਾਂ ਇਹ ਆ ਨਾ, ਲੋਕ ਤਾਂ ਹੁਣ ਇਹ ਦੇਖਦੇ ਨੇ ਕਿ ਆਮ ਆਦਮੀ ਪਾਰਟੀ ਜੇਕਰ ਸਾਰਾ ਕੁਝ ਪੂਰਾ ਕਰ ਗਈ ਹੈ ਤਾਂ ਅੱਗੇ ਕੀ ਦੇ ਰਹੀ ਹੈ?
ਦੇਖੋ, ਦੇਣ ਦਾ ਨਹੀਂ ਹੁੰਦਾ ਕਿ ਸਿਸਟਮ ਨੂੰ ਸੈੱਟ ਕਰਨ ਦਾ ਸਿਸਟਮ ਜਿਹੜਾ ਉਹ ਬੜਾ ਇੰਪੋਰਟੈਂਟ ਆ। ਆਪਾਂ ਐਜੂਕੇਸ਼ਨ ਨੂੰ ਲੈ ਕੇ ਚੱਲੀਏ, ਠੀਕ ਹੈ? ਐਜੂਕੇਸ਼ਨ ਦੇ ਵਿੱਚ ਐਮੀਨੈਂਸ ਸਕੂਲ ਲੈ ਕੇ ਆਏ, ਇਸ ਕਰਕੇ ਲੈ ਕੇ ਆਏ ਕਿ ਜਿਹੜੇ ਸਾਡੇ ਬੱਚੇ ਬਾਹਰ ਜਾ ਰਹੇ ਸੀਗੇ, ਜਿਹੜੇ ਬੱਚੇ ਅਫੋਰਡ ਨਹੀਂ ਸੀ ਕਰ ਪਾ ਰਹੇ ਐਜੂਕੇਸ਼ਨ ਨੂੰ, ਉਹਨਾਂ ਨੂੰ ਅਸੀਂ ਆਪਣੇ ਸਕੂਲਾਂ ਦੇ ਵਿੱਚ ਅਫੋਰਡੇਬਲ ਜਿਹੜੀ ਹੈ ਐਜੂਕੇਸ਼ਨ ਦਿੱਤੀ ਜਾਏ। ਔਰ ਮੈਂ ਇਹ ਪਰਸਨਲੀ ਬੜਾ ਮੰਨਦਾ ਹੈਗਾ ਕਿ ਤੁਸੀਂ ਕਿਸੇ ਨੂੰ ਹੋਰ ਕੋਈ ਚੀਜ਼ ਫ੍ਰੀ ਨਾ ਦਿਓ, ਸਿਰਫ ਇੱਕ ਐਜੂਕੇਸ਼ਨ ਦੇ ਦਿਓ। ਤੁਹਾਡੇ ਘਰ ਦੇ ਵਿੱਚ ਉਹ ਬੱਚੇ ਨੇ ਆਪੇ ਜੌਬ ਲੈ ਲੈਣੀ ਹੈ, ਬਿਜ਼ਨਸ ਸੈਟਅਪ ਕਰ ਲੈਣਾ, ਔਰ ਇਹਦੇ ਨਾਲ ਨਾਲ ਉਹ ਪਤਾ ਨਹੀਂ ਆਪਣੇ ਦੇਸ਼ ਦਾ ਕਿੰਨਾ ਨਾਂ ਰੋਸ਼ਨ ਕਰੇ, ਦੂਸਰੇ ਦੇਸ਼ਾਂ ਦੇ ਵਿੱਚ ਵੀ ਜਾ ਕੇ ਉਹ ਆਪਣੇ ਦੇਸ਼ ਦਾ ਕਿੰਨਾ ਨਾਂ ਰੋਸ਼ਨ ਕਰੇਗਾ। ਤੇ ਆਪਾਂ ਇਸੇ ਮਾਡਲ ਤੇ ਚੱਲ ਰਹੇ ਹਾਂ। ਦੋ ਇੰਪੋਰਟੈਂਟ ਚੀਜ਼ਾਂ ਨੇ ਜਿਹੜੀਆਂ, ਇੱਕ ਪਹਿਲੀ ਹੈਗੀ ਐਜੂਕੇਸ਼ਨ, ਦੂਸਰੀ ਹੈਗੀ ਹੈਲਥ। ਜੇ ਸਾਨੂੰ ਇਹ ਦੋ ਚੀਜ਼ਾਂ ਮਿਲ ਜਾਣ, ਗਵਰਨਮੈਂਟ ਦੀ ਸਪੋਰਟ ਮਿਲ ਜੇ, ਮੈਂ ਕਹਿੰਦਾ ਕਿ ਪੂਰੀ ਤਰ੍ਹਾਂ ਨਾ ਮਿਲ, ਸਪੋਰਟ ਮਿਲ ਜੇ, ਸਪੋਰਟ ਦੇ ਨਾਲ ਅਸੀਂ ਅੱਗੇ ਵੱਧ ਸਕਦੇ ਹਾਂ। ਤੇ ਸਾਡਾ ਮਾਡਲ ਉਸੇ ਤੇ ਚੱਲ ਰਿਹਾ। ਜੇ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੀਮਾ ਜਿਹੜਾ ਹੈਗਾ, ਅੱਜ ਤੱਕ ਕਿਸੇ ਗਵਰਨਮੈਂਟ ਨੇ ਐਲਾਨ ਨਹੀਂ ਕੀਤਾ, ਔਰ ਬੀਮਾ ਦੇਣ ਜਾ ਰਹੇ ਦਸ ਲੱਖ।
ਜ਼ਮੀਨ ਤੇ ਤਾਂ ਲਾਗੂ ਉਹ ਵੀ ਨਹੀਂ ਹੋਇਆ ਤੱਕ।
ਹੋਏਗਾ ਨਾ, ਆਪਾਂ ਤਾਂ ਇਹ ਗੱਲ ਕਰ ਰਹੇ ਹਾਂ ਕਿ ਅਸੀਂ ਉਹ ਇਹ ਤੇ ਕਿਸੇ ਗਰੰਟੀ 'ਚ ਵੀ ਨਹੀਂ ਸੀ ਹੈਗਾ, ਅਸੀਂ ਫਿਰ ਵੀ ਉਸ ਦੇ ਉੱਪਰ ਕੰਮ ਕਰ ਰਹੇ ਹਾਂ, ਕਿਉਂਕਿ ਸਾਨੂੰ ਪਤਾ ਕਿ ਲੋਕਾਂ ਦੀ ਨੀਡ ਕੀ ਹੈਗੀ ਹੈ। ਆਪਾਂ ਲੋਕਾਂ ਦਾ ਪੈਸਾ ਕਿੱਥੇ ਸੇਵ ਕਰਾ ਸਕਦੇ ਹਾਂ, ਉਹ ਆਪਣੇ ਆਪਣੇ ਘਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਪਾਲਣ, ਨਾ ਕਿ ਉਹ ਇਸ ਚੀਜ਼ ਦੇ ਉੱਪਰ ਧਿਆਨ ਦੇਣ ਕਿ ਮੈਂ ਆਪਣੇ ਜਿਹੜੇ ਐਜੂਕੇਸ਼ਨ ਆ ਬੱਚਿਆਂ ਦੀ ਉਹਦੇ ਉੱਪਰ ਮੈਂ ਕਿਵੇਂ ਕਰਨਾ ਹੈਗਾ, ਮੇਰੀ ਹੈਲਥ ਆ, ਨਾ ਰੱਬ ਨਾ ਕਰੇ ਕਿਸੇ ਦਾ ਇੱਕ ਬੱਚਾ ਬਿਮਾਰ ਹੋ ਜੇ ਜਾਂ ਕੋਈ ਪੇਰੈਂਟਸ ਬਿਮਾਰ ਹੋ ਜੇ, ਤੇ ਤੁਸੀਂ ਖੁਦ ਦੇਖੋ ਹਸਪੀਟਲ ਦੇ ਕਿੱਡੇ ਲੰਬੇ ਲੰਬੇ ਬਿੱਲ ਆਉਂਦੇ ਨੇ। ਆਪਾਂ ਉਸ ਚੀਜ਼ ਤੇ ਵਰਕ ਕਰ ਰਹੇ ਹਾਂ ਤੇ ਸਮਾਂ ਲੱਗਦਾ ਹਰ ਚੀਜ਼ ਨੂੰ। ਆਪਾਂ ਇਸ ਚੀਜ਼ ਨੂੰ ਕੰਪੈਰੀਜ਼ਨ ਮੰਨ ਲਈਏ ਪਝੱਤਰ ਸਾਲ ਵਰਸਸ ਚਾਰ ਸਾਲ, ਤੇ ਮੈਨੂੰ ਲੱਗਦਾ ਇਹ ਠੀਕ ਨਹੀਂ ਹੈਗਾ।
ਠੀਕ ਹੈ, ਕੰਪੈਰੀਜ਼ਨ ਤਾਂ ਨਹੀਂ ਮੰਨਦੇ, ਪਰ ਜਿਹੜਾ ਹੁਣ ਅਠਾਰਾਂ ਸੌ ਦਾ ਫਰਕ ਹੈ, ਉਹ ਫਰਕ ਰਣਜੀਤ ਜੀ ਨੂੰ ਕੀ ਲੱਗਦਾ ਹੈ ਵੀ ਕਿੱਥੇ ਤੱਕ ਜਾ ਕੇ ਖਤਮ ਹੋਵੇਗਾ?
ਦੇਖੋ ਜੀ, ਸਾਡਾ ਹੈਗਾ ਕਿ ਘੱਟੋ ਘੱਟ ਦਸ ਹਜ਼ਾਰ ਤਾਂ ਅਸੀਂ ਜਾ ਕੇ ਇਹਨੂੰ ਲੀਡ ਕਰਾਂਗੇ, ਔਰ ਹੋ ਸਕਦਾ ਕਿ ਅਜੇ ਤੇ ਬਹੁਤ ਸਾਰੇ ਸਾਡੇ ਰਾਉਂਡ ਪੈਂਡਿੰਗ ਨੇ, ਠੀਕ ਹੈ, ਤੇ ਅਸੀਂ ਹੋ ਸਕਦਾ ਦਸ ਹਜ਼ਾਰ ਤੋਂ ਉੱਪਰ ਵੀ ਕ੍ਰਾਸ ਕਰੀਏ।
ਬਿਲਕੁਲ ਬਿਲਕੁਲ ਠੀਕ ਹੈ, ਤਾਂ ਬਹੁਤ ਬਹੁਤ ਧੰਨਵਾਦ। ਰਣਜੀਤ ਜੀ ਮੇਰੇ ਨਾਲ ਜੁੜੇ ਹੋਏ ਸੀ, ਰੋਬੀ ਗਿੱਲ ਸਰ ਨਾਲ ਜੁੜੇ ਹੋਏ ਸੀਗੇ, ਪ੍ਰੋਫੈਸਰ ਮਨਜੀਤ ਜੁੜੇ ਹੋਏ ਸੀਗੇ। ਤਾਂ ਇਹਨਾਂ ਦਾ ਮੰਨਣਾ ਹੈ ਕਿ ਦਸ ਹਜ਼ਾਰ ਤੱਕ ਦੀ ਲੀਡ ਜਿਹੜੀ ਕਿ ਆ ਉਹ ਬਰਕਰਾਰ ਅਸੀਂ ਕਰਾਂਗੇ, ਦਸ ਹਜ਼ਾਰ ਤੱਕ ਦੇ ਲੀਡ ਜਿਹੜੀ ਕਿ ਉਹ ਬਣਦੀ ਨਜ਼ਰ ਆਵੇਗੀ। ਤਾਂ ਹੁਣ ਦੇਖਣਾ ਇਹ ਹੈ ਕਿ ਲੀਡ ਕਿੰਨੀ ਬਣੇਗੀ ਤੇ ਇਸ ਲੀਡ ਦੇ ਵਿੱਚੋਂ ਜੇ ਫਤਵਾ ਨਿਕਲੇਗਾ ਤਾਂ ਉਹ ਕਿਸ ਦੇ ਲਈ ਨਿਕਲੇਗਾ, ਸੁਖਵਿੰਦਰ ਕੌਰ ਦੇ ਲਈ, ਅਕਾਲੀ ਦਲ ਦੇ ਲਈ, ਜਾਂ ਫਿਰ ਹਰਮੀਤ ਸੰਧੂ ਇਸੇ ਤਰੀਕੇ ਨਾਲ ਅੱਗੇ ਚੱਲਦੇ ਨਜ਼ਰ ਆਉਣਗੇ। ਰੋਬੀਆ, ਓਵਰ ਟੂ you.